ਹੁਣ ਜਿਹੜੇ ਸਾਡੇ ਦੂਜੇ ਆਈ ਵਿਟਨੈਸ ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਸਾਰਾ ਕੀਤਾ ਹੋਇਆ, ਐਫੀਡੇਵਿਟ ਦਿੱਤੇ, ਉਹਨਾਂ ਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ।
ਤੁਹਾਨੂੰ ਤਾਂ ਨਹੀਂ ਧਮਕੀ ਆਈ ਜੀ?
ਇਹੋ ਜਿਹੀਆਂ ਗੱਲਾਂ ਆ ਰਹੀਆਂ, ਮੈਂ ਕਦੇ ਸੋਚਿਆ ਨਹੀਂ ਸੀ ਕਿ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਮੈਨੂੰ ਸੁਣਨ ਨੂੰ ਮਿਲਣਗੀਆਂ। ਮੈਂ ਡਰਨ ਵਾਲਾ ਹੈ ਨਹੀਂ, ਪੂਰੇ ਹੌਸਲੇ 'ਚ ਹੈ। ਜਿੰਨਾ ਜੀ ਲੱਗਦਾ ਹੈ ਪੰਜਾਬ ਸਰਕਾਰ ਦਾ, ਡੀ ਜੀ ਪੀ ਸਾਹਿਬ ਦਾ, ਪੂਰੀ ਪੰਜਾਬ ਪੁਲਿਸ ਫੋਰਸ ਦਾ, ਜੀ ਸਦਕੇ ਚਾਅ ਲਾ ਲੈਣ ਆਪਣਾ, ਜਿਹੜਾ ਮਰਜ਼ੀ ਪਰਚਾ ਪਾ ਪਾਉਣ ਦੀ ਕੋਸ਼ਿਸ਼ ਕਰ ਲੈਣ, ਮੈਂ ਫੇਰ ਵੀ ਨਹੀਂ ਦਬਣ ਲੱਗਿਆ। ਪਰਚਾ ਪਾ ਦੇਣਗੇ, ਮੈਂ ਅੰਦਰੋਂ ਅੰਦਰ ਵੀ ਦੇ ਦੇਣਗੇ, ਮੈਂ ਜੇਲ੍ਹ 'ਚ ਬੈਠਾ ਵੀ ਨਾਅਰਾ ਮਾਰੂੰਗਾ ਹੱਕ 'ਚ ਕੀ ਆ ਲੜਾਈ ਅਸੀਂ ਜਿੱਤਾਂਗੇ। ਸੋ ਇਹ ਜਿਹਾ ਘਟੀਆ ਹੱਥਕੰਡੇ ਅਪਣਾ ਰਹੇ ਨੇ। ਮੈਂ ਤਾਂ ਉਹਨਾਂ ਨੂੰ ਖੁੱਲ੍ਹਾ ਕਹਿੰਦਾ, ਜਿੰਨਾ ਤੁਹਾਡਾ ਜੀ ਲੱਗਦਾ, ਜਿੰਨਾ ਤੁਹਾਡੇ ਜ਼ੋਰ ਹੈ ਲਾ ਕੇ ਦੇਖ ਲਓ, ਅੰਤ 'ਚ ਜਿੱਤ ਸਾਡੀ ਹੀ ਹੋਣੀ ਹੈ, ਕਿਉਂਕਿ ਅਸੀਂ ਸੱਚਾਈ 'ਤੇ ਖੜ੍ਹੇ ਹਾਂ।
ਡਾਕਟਰ ਸਾਹਿਬ, ਇੱਕ ਪਾਸੇ ਸਰਕਾਰ ਨੇ ਸਿੱਟ ਨੂੰ ਭੇਜਿਆ ਸੀ ਪਟਿਆਲੇ ਦੇ ਵਿੱਚ ਵੀ ਛਾਣਬੀਣ ਕਰੋ, ਆਪਾਂ ਇਨਸਾਫ ਦਵਾਈਏ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਮੇਰੇ ਖਿਲਾਫ ਸਾਜ਼ਿਸ਼ ਆ ਰਹੀ। ਫਿਰ ਸਰਕਾਰ ਸਾਜ਼ਿਸ਼ ਕਿਉਂ ਚੱਲੇਗੀ ਜੀ, ਇਨਸਾਫ ਦਿਵਾਉਣ ਤੇ ਸਰਕਾਰ ਆ ਗਈ ਜੀ?
ਇਨਸਾਫ ਮੈਨੂੰ ਨਹੀਂ ਲੱਗਦਾ ਇੱਥੇ ਪੰਜਾਬ ਸਰਕਾਰ ਦੇ ਪਾਊਗੀ। ਪਹਿਲਾਂ ਤਾਂ ਮੈਨੂੰ ਕਿਤੇ ਮਨ 'ਚ ਥੋੜ੍ਹਾ ਜਿਹਾ ਵਹਿਮ ਸੀਗਾ ਕਿ ਸਾਡੇ ਪਰਿਵਾਰ ਨੂੰ ਕਿ ਮਾਨ ਸਾਹਿਬ ਨੂੰ ਪੂਰੀ ਜਾਣਕਾਰੀ ਇੱਥੋਂ ਦੇ ਪੁਲਿਸ ਅਫਸਰਾਂ ਨੇ ਨਹੀਂ ਦਿੱਤੀ ਹੋਊਗੀ। ਇੰਨੇ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ, ਮੈਨੂੰ ਜੋ ਮੇਰੇ ਸੋਰਸਿਸ ਤੋਂ ਪਤਾ ਲੱਗਿਆ ਕਿ ਡੀ ਜੀ ਪੀ ਸਾਹਿਬ ਨੇ ਉੱਥੇ ਕੋਈ ਕਹਾਣੀ ਪਾਤੀ ਅੰਦਰ।
ਤੁਸੀਂ ਕਿਹਾ ਸੀ ਮੈਂ ਕੇਂਦਰ ਤੱਕ ਗੱਲ ਪਹੁੰਚਾਤੀ ਜੀ, ਉਹਨਾਂ ਮੈਨੂੰ ਭਰੋਸਾ ਦਿੱਤਾ ਕੋਈ ਗੱਲ ਨਹੀਂ, ਤੇਰੇ ਨਾਲ ਖੜ੍ਹੇ ਆ ਜੀ। ਤੇ ਹੁਣ ਵੀ ਤੁਸੀਂ ਇੰਟਰਵਿਊ ਤੋਂ ਪਹਿਲਾਂ ਮੇਰਾ ਜ਼ਿਕਰ ਕੀਤਾ ਵੀ ਅਮਿਤ ਸ਼ਾਹ ਨੂੰ ਮੈਂ ਚਿੱਠੀਆਂ ਲਿਖ ਚੁੱਕਿਆ ਵੀ ਭੇਜਤੀਆਂ ਨੇ। ਥੋੜ੍ਹਾ ਸਵਾਲ ਇਹ ਫੋਟੋਆਂ ਤੱਕ ਹੀ ਸੀਮਤ ਹੈ ਜਾਂ ਕੋਈ ਕਾਰਵਾਈ ਵੀ ਹੋਏਗੀ? ਸੈਂਟਰ ਸਰਕਾਰ ਕਹਿ ਸਕਦੀ ਹੈ ਪੰਜਾਬ ਸਰਕਾਰ ਨੂੰ ਸਾਡੇ ਇੱਦਾਂ ਹੋਇਆ ਜੀ ਆਰਮੀ ਦੇ ਅਫਸਰ ਦੇ ਨਾਲ?
ਮੈਨੂੰ ਸਾਰੇ ਪੋਲੀਟੀਕਲ ਲੀਡਰਸ ਦੇ ਫੋਨ ਵੀ ਆਏ ਨੇ, ਆਪਣੇ ਸੁਖਪਾਲ ਖਹਿਰਾ ਜੀ ਦਾ ਆਇਆ, ਬਿਕਰਮ ਮਜੀਠੀਆ ਦਾ ਤਾਂ ਦੂਜੇ ਤੀਜੇ ਦਿਨ ਆਉਂਦਾ ਹੀ ਰਹਿੰਦਾ, ਹਾਲ ਚਾਲ ਪੁੱਛਦੇ ਆ, ਬੜੇ ਚਿੰਤਾ ਕਰਦੇ ਆ ਪਰਿਵਾਰ ਦੀ।
ਜੀ।
ਸਾਡੀ ਭਾਰਤੀ ਜਨਤਾ ਪਾਰਟੀ ਉਹ ਤਾਂ ਮੇਰੇ ਨਾਲ ਪੂਰਾ ਸਾਥ ਦੇ ਰਹੀ ਹੈ, ਉਹਦੇ ਸਿਰ 'ਤੇ ਤਾਂ ਮੈਨੂੰ ਕੋਈ ਅੱਜ ਹੱਥ ਨਹੀਂ ਲਾ ਪਾ ਰਿਹਾ। ਉਹਨਾਂ ਦੇ ਸਿਰ 'ਤੇ ਹੀ ਮੈਂ ਆਹ ਜਿਹੜੇ ਗਵਰਨਰ ਸਾਹਿਬ ਨੇ ਐਫ ਆਈ ਆਰ ਕਰਾਈ ਹੈ ਜਾਂ ਬਾਰਾਂ ਬੰਦੇ ਸਸਪੈਂਡ ਹੋਏ ਨੇ,
ਪੰਜਾਬ ਭਾਜਪਾ ਥੋੜ੍ਹੀ ਸ਼ਾਂਤ ਨਜ਼ਰ ਆ ਰਹੀ ਹੈ ਇਸ ਮੈਟਰ ਨੂੰ ਲੈ ਕੇ ਜੀ।
ਪੰਜਾਬ ਦੀ ਲੀਡਰਸ਼ਿਪ ਐਂ ਚੁੱਪ ਕਰਕੇ ਬੈਠੀ ਹੈ ਜਿਵੇਂ ਕਿ ਆਹ ਗੁਰਤੇਜ ਢਿੱਲੋਂ ਦਾ ਮਸਲਾ, ਅਸੀਂ ਤਾਂ ਬੋਲਾਂਗੇ ਪੰਜਾਬ ਪੁਲਿਸ ਪਤਾ ਨਹੀਂ ਸਾਡੇ ਅਗੇਂਸਟ ਹੋ ਜੂਗੀ।
ਜੀ।
ਆਹ ਤਾਂ ਐਂ ਡਰੇ ਬੈਠੇ ਨੇ, ਕਿਸੇ ਨੇ ਬੋਲਿਆ ਹੀ ਨਹੀਂ। ਮੈਂ ਤਾਂ ਆਪ ਹੈਰਾਨ ਹੈ। ਬਾਈ ਘੰਟੇ ਹੋ ਗਏ, ਜਿਹੜਾ ਕਿ ਸਾਨੂੰ ਦੋ ਘੰਟੇ ਦਾ ਸਮਾਂ ਮੰਗਿਆ ਸੀ ਵੀ ਅਸੀਂ ਦੋ ਘੰਟੇ ਤੁਹਾਨੂੰ ਦੱਸਾਂਗੇ, ਬਾਈ ਘੰਟੇ ਹੋ ਗਏ। ਹੁਣ ਨਾ ਉੱਥੋਂ ਮੁੱਖ ਮੰਤਰੀ ਨਿਵਾਸ ਤੋਂ ਕੋਈ ਸਾਡਾ ਟੈਲੀਫੋਨ ਚੱਕ ਰਿਹਾ, ਨਾ ਸਾਨੂੰ ਕੁਝ ਉਸ ਦਾ ਪਤਾ ਲੱਗਿਆ। ਤਾਂ ਹਾਂ, ਇਨਡਾਇਰੈਕਟ ਵੀ ਸਾਨੂੰ ਸੁਨੇਹਾ ਜ਼ਰੂਰ ਲੱਗਿਆ ਰਾਤ ਹੀ ਸਾਨੂੰ ਕਿ ਤੁਸੀਂ ਸੀ ਬੀ ਆਈ ਇਨਕੁਆਇਰੀ ਦੀ ਜਿਹੜੀ ਮੰਗ ਹੈ ਤੁਹਾਡੀ, ਉਹ ਤੁਸੀਂ ਹਾਈ ਕੋਰਟ ਤੁਹਾਡੀ ਤਿੰਨ ਤਰੀਕ ਦੀ ਪੇਸ਼ੀ ਹੈ, ਤੁਸੀਂ ਉੱਥੇ ਐਫੀਡੇਵਿਟ ਦੇ ਦਿਓ ਕਿ ਸੀ ਬੀ ਆਈ ਇਨਕੁਆਇਰੀ ਨਹੀਂ ਚਾਹੁੰਦੇ, ਅਸੀਂ ਸਿੱਟ ਤੋਂ ਚਾਹੁੰਦੇ ਹਾਂ, ਵੀ ਉਹ Nanak Singh ਦਾ ਟਰਾਂਸਫਰ ਕਰ ਦਿੰਦੇ ਹਾਂ, ਸੀ ਬੀ ਆਈ ਇਨਕੁਆਇਰੀ ਦੀ ਮੰਗ ਤੁਸੀਂ ਵਾਪਸ ਕਰ ਲਓ, ਤੁਹਾਡੀ ਅਸੀਂ ਕਾਰਵਾਈ ਕਰਾਂਗੇ। ਆਹ ਸਾਡੇ ਨਾਲ ਬਾਰਗੇਨਿੰਗ ਸ਼ੁਰੂ ਹੋ ਗਈ ਹੁਣ।
ਤੇ ਕਹਿੰਦੇ ਇੱਥੋਂ ਤੱਕ ਵੀ ਮਾਨ ਸਾਹਿਬ ਨੇ ਕਿਹਾ ਕਿ ਪੰਜਾਬ ਪੁਲਿਸ ਬੜੀ ਵਿਗੜੀ ਹੋਈ ਹੈ ਤੇ ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ, ਤੇ ਇਹਨਾਂ ਨੂੰ ਠੀਕ ਕਰਦੇ ਕਰਦੇ ਠੀਕ ਹੋਣਗੇ, ਮੈਂ ਸਖਤ ਫੈਸਲਾ ਲਊਂਗਾ। ਲੇਕਿਨ ਜਿਹੜੀ ਆਤਮਾ 'ਤੇ ਸਾਡੇ ਪਰਿਵਾਰ ਦੇ ਸੱਟ ਵੱਜੀ ਹੈ, ਉਹ ਉਦੋਂ ਠੀਕ ਹੋਊਗੀ ਜਦੋਂ ਆਹ ਦੋਸ਼ੀ ਸਲਾਖਾਂ ਦੇ ਪਿੱਛੇ ਹੋਣਗੇ। ਮੈਂ ਪੁੱਛਣਾ ਚਾਹੁੰਦਾ ਹਾਂ ਡੀ ਜੀ ਪੀ ਸਾਹਿਬ ਤੋਂ ਕਿ ਕੀ ਤੁਹਾਡੀ ਮਜਬੂਰੀ ਬਣ ਗਈ ਹੈ ਕਿ ਤੁਸੀਂ ਚਾਰ ਪੁਲਿਸ ਇੰਸਪੈਕਟਰਾਂ ਨੂੰ ਬਚਾਉਣ ਕਰਕੇ ਤੁਸੀਂ ਪੂਰੇ ਪੰਜਾਬ ਦੀ ਪੁਲਿਸ ਦੀ ਸਾਖ ਦਾਅ 'ਤੇ ਲਾਤੀ?
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੁਸ਼ਪਿੰਦਰ ਸਿੰਘ ਕਰਨਲ ਬਾਠ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਸੀ। ਪਰਿਵਾਰ ਵੱਲੋਂ ਲਗਾਤਾਰ ਧਰਨੇ ਮੁਜ਼ਾਹਰੇ ਕੀਤੇ ਗਏ, ਮਿੰਨਤਾਂ ਕੀਤੀਆਂ ਗਈਆਂ, ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਹੱਕ ਹਾਰ ਕੇ ਪਰਿਵਾਰ ਹਾਈ ਕੋਰਟ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਇੱਕ ਸਿੱਟ ਬਣਾ ਦਿੱਤੀ ਜਾਂਦੀ ਹੈ ਵੀ ਸਿੱਟ ਫੈਸਲਾ ਕਰੇਗੀ ਕੌਣ ਸੱਚਾ ਸੀ, ਕੌਣ ਝੂਠਾ ਸੀ। ਇੱਕ ਆਸ ਦੀ ਕਿਰਨ ਜਾਗਦੀ ਹੈ। ਕੁਝ ਦਿਨਾਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਰਿਵਾਰ ਨੂੰ ਮਿਲਣ ਦਾ ਸਮਾਂ ਦੇ ਦਿੰਦੇ ਨੇ ਤੇ ਪਰਿਵਾਰ ਵੱਲੋਂ ਸੰਤੁਸ਼ਟੀ ਵੀ ਜਤਾਈ ਜਾਂਦੀ ਹੈ ਵੀ ਸਾਨੂੰ ਸੰਤੁਸ਼ਟੀ ਹੈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਵੀ ਇਹ ਮੁੱਦਾ ਛੋਟਾ ਨਹੀਂ ਹੈ, ਅਸੀਂ ਤੁਹਾਨੂੰ ਨਿਰਪੱਖ ਜਾਂਚ ਕਰਾ ਕੇ ਤੁਹਾਡੇ ਝੋਲੀ ਸੱਚਾਈ ਦੀ ਜਿੱਤ ਪਾਵਾਂਗੇ। ਪਰ ਪਰਿਵਾਰ ਵੱਲੋਂ ਚੌਵੀ ਘੰਟੇ ਬੀਤੇ ਵੀ ਨਹੀਂ ਸੀ, ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਕਈ ਸਵਾਲ ਖੜੇ ਕੀਤੇ ਗਏ ਸਰਕਾਰ ਦੇ ਉੱਤੇ। ਤੇ ਉਸ ਪਰਿਵਾਰ ਦੇ ਮੈਂਬਰ ਨੇ ਜੀ ਗੁਰਤੇਜ ਸਿੰਘ ਢਿੱਲੋਂ, ਜੋ ਸ਼ੁਰੂ ਤੋਂ ਲੈ ਕੇ ਹੁਣ ਤੱਕ ਪਰਿਵਾਰ ਦੀ ਪੈਰਵਾਈ ਕਰ ਰਹੇ ਨੇ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਸਰਕਾਰੇ ਦੁਆਰੇ ਹੋਏ, ਅਫਸਰ ਹੋਏ, ਕਿਤੇ ਜਾਣਾ ਹੋਵੇ ਉਹ ਬੇਬਾਕੀ ਦੇ ਨਾਲ ਮੁੱਦਾ ਚੁੱਕਦੇ ਨੇ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਉੱਤੇ ਲੱਗੇ ਹੋਏ ਨੇ। ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਅਜਿਹੀ ਕੀ ਘਟਨਾ ਵਾਪਰੀ ਵੀ ਚੌਵੀ ਘੰਟੇ ਬੀਤੇ ਵੀ ਨਹੀਂ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਸੀ ਤੇ ਤੁਸੀਂ ਅੱਜ ਸਵਾਲ ਖੜੇ ਕਰਤੇ। ਸੋ ਪਹਿਲਾਂ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਸੋ ਸਵਾਗਤ ਹੈ D five ਦੇ ਉੱਤੇ ਜੀ।
ਧੰਨਵਾਦ ਜੀ D five ਦਾ। ਪਹਿਲਾਂ ਵੀ ਤੁਸੀਂ ਸਾਡੀ ਗੱਲ ਲੋਕਾਂ ਤੱਕ ਪਹੁੰਚਾਈ ਹੈ ਤੇ D five ਦਾ ਮੈਂ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ
ਜੀ। ਸੋ ਢਿੱਲੋਂ ਸਾਹਿਬ, ਕੀ ਵਾਪਰਿਆ ਹੈ ਜਾਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਭਰੋਸਾ ਨਹੀਂ ਸੀ ਵੀ ਚੌਵੀ ਘੰਟੇ ਬੀਤੇ ਨਹੀਂ ਸੀਗੇ ਜੀ ਵੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਉੱਤੇ ਸਵਾਲ ਖੜੇ ਕਰਤੇ ਜੀ?
ਨਹੀਂ, ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰੈਕਟ ਕਰਨਾ ਚਾਹੁੰਦਾ ਕਿ ਮੈਂ ਸਰਕਾਰ 'ਤੇ ਕੋਈ ਸਵਾਲ ਨਹੀਂ ਖੜ੍ਹੇ ਕੀਤੇ। ਮੇਰਾ ਮਕਸਦ ਸੀਗਾ ਕਿ ਮਾਨ ਸਾਹਿਬ ਨੂੰ ਅਸੀਂ ਕੱਲ੍ਹ ਸਾਢੇ ਗਿਆਰਾਂ ਵਜੇ ਮੁਲਾਕਾਤ ਕੀਤੀ ਹੈ ਪੂਰੇ ਪਰਿਵਾਰ ਨਾਲ ਉੱਥੇ, ਅਤੇ ਸਾਡੇ ਨਾਲ ਕੁਛ ਐਕਸ ਆਰਮੀ ਆਫਿਸਰਸ ਵੀ ਸੀਗੇ, ਤਕਰੀਬਨ ਅਸੀਂ ਪੰਦਰਾਂ ਲੋਕ ਸੀਗੇ ਜਿਨ੍ਹਾਂ ਨੇ ਬੜੇ ਸੋਹਣੇ ਮਾਹੌਲ 'ਚ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਉੱਥੇ ਕਿ ਮੈਂ ਬਾਰਾਂ ਤਕਰੀਬਨ ਇੱਕ ਇੱਕ ਵਜੇ ਹੋਣਾ ਉੱਥੇ, ਅਤੇ ਉਹਨਾਂ ਨੇ ਆਪਣੇ ਓ ਐਸ ਡੀ ਸੁਖਬੀਰ ਨੂੰ ਕਿਹਾ ਕਿ ਪੰਜ ਵਜੇ ਸਾਡੀ ਮੀਟਿੰਗ ਚੱਲਦੀ ਸੀ ਕਿ ਪੰਜ ਵਜੇ D G P D G P law and order, ਚੀਫ ਸੈਕਟਰੀ, ਹੋਮ ਸੈਕਟਰੀ, ਵੀ ਉਹਨਾਂ ਨੂੰ ਇੱਥੇ ਪੰਜ ਵਜੇ ਬੁਲਾਓ ਮੀਟਿੰਗ ਤੇ ਮੇਰੇ ਇੱਥੇ ਆਫਿਸ ਘਰੇ ਰੈਜ਼ੀਡੈਂਸ ਤੇ, ਵੀ ਆਪਣਾ ਸਾਰਾ ਰਿਕਾਰਡ ਲੈ ਕੇ ਆਉਣਗੇ।
ਜੀ
ਅਤੇ ਸਾਨੂੰ ਪਰਿਵਾਰ ਨੂੰ ਕਿਹਾ ਗਿਆ ਕਿ ਛੇ ਵਜੇ ਤੁਹਾਨੂੰ ਸਾਡੇ ਵੱਲੋਂ ਦਫ਼ਤਰ ਵੱਲੋਂ ਫੋਨ ਆਊਗਾ, ਤੁਹਾਡੇ ਪਰਿਵਾਰ ਨਾਲ ਇਨਸਾਫ ਕਰਕੇ ਤੁਹਾਨੂੰ ਅਸੀਂ ਦੇਵਾਂਗੇ, ਤੁਸੀਂ ਨਿਸ਼ਚਿੰਤ ਹੋ ਜਾਓ। ਜੋ ਤੁਹਾਡੇ ਪਰਿਵਾਰ ਨਾਲ ਹੋਇਆ ਬੜਾ ਦੁਖਦਾਈ ਹੈ, ਮੇਰੇ ਕੋਲ ਸ਼ਬਦ ਨਹੀਂ ਹੈਗੇ, ਕਿਉਂਕਿ ਕਹਿੰਦੇ ਮੈਂ ਆਪ ਜਿੱਥੇ ਵੀ ਕੋਈ ਸ਼ਹੀਦ ਹੁੰਦਾ ਪਰਿਵਾਰ ਦਾ, ਚਾਹੇ ਉਹ ਕੋਈ ਪੰਜਾਬ ਪੁਲਿਸ ਦਾ ਹੋਵੇ, ਚਾਹੇ ਕੋਈ ਐਕਸ ਆਰਮੀ ਆਫਿਸਰਸ ਹੋਵੇ ਜਿਹੜੇ ਬਾਰਡਰ 'ਤੇ ਸ਼ਹੀਦ ਹੁੰਦੇ ਨੇ, ਵੀ ਮੈਂ ਆਪ ਇੱਕ ਕਰੋੜ ਰੁਪਇਆ ਦੇ ਕੇ ਉਸ ਪਰਿਵਾਰ ਨੂੰ ਮਾਲੀ ਸਹਾਇਤਾ ਦੇਣ ਜਾਂਦਾ ਕਿ ਮੇਰੀ ਪੂਰੀ ਭਾਵਨਾ ਤੁਹਾਡੇ ਨਾਲ ਹੈਗੀ ਹੈ।
ਜੀ
ਆਹ ਸਾਰੀਆਂ ਗੱਲਾਂ ਮਾਨ ਸਾਹਿਬ ਨੇ ਰੱਖੀਆਂ ਸਾਡੇ ਨਾਲ ਉੱਥੇ ਬੈਠ ਕੇ। ਅਤੇ ਉਸ ਤੋਂ ਬਾਅਦ ਮਾਨ ਸਾਹਿਬ ਨੇ ਕਿਹਾ ਕਿ ਹੁਣ ਤੁਹਾਡਾ ਨਹੀਂ ਹੈ, ਮੇਰਾ ਮਸਲਾ ਹੈਗਾ ਕਿ ਚਾਰ ਜਿਹੜੇ ਆਹ ਇੰਸਪੈਕਟਰ ਹੈਗੇ ਇਹਨਾਂ 'ਤੇ ਕਾਰਵਾਈ ਕਰੂੰਗਾ, ਅਤੇ ਨਾਲੇ ਆਏਂ ਨਹੀਂ ਹੈ ਕਿ ਚਾਰ 'ਤੇ ਕਾਰਵਾਈ ਕਰਕੇ ਰੁਕ ਜਾਂਗੇ ਅਸੀਂ, ਚਾਲੀ ਹੋਰ ਵੀ ਕਹਿੰਦੇ ਜੇ ਮੈਨੂੰ ਟੰਗਣੇ ਪਏ ਮੈਂ ਉਹ ਵੀ ਟੰਗੂੰਗਾ।
ਜੀ।
ਅਤੇ ਮੈਂ ਕਹਿੰਦੇ ਸਖਤ ਫੈਸਲੇ ਲੈਣ 'ਚ ਪੂਰਾ ਪੰਜਾਬ ਜਾਣਦਾ ਕਿ ਮੈਂ ਸਖਤ ਫੈਸਲੇ ਲੈਣਾ। ਆਹ ਸਾਰੀਆਂ ਗੱਲਾਂ ਉੱਥੇ ਹੋਈਆਂ ਬੈਠ ਕੇ। ਅਤੇ ਸਾਨੂੰ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦੇ ਅਸੀਂ ਤਕਰੀਬਨ ਅੱਠ, ਸਾਢੇ ਅੱਠ ਇਹਨਾਂ ਦੇ ਓ ਐਸ ਡੀ ਨੂੰ ਫੋਨ ਕਰੀਏ, ਉਹ ਫੋਨ ਨਹੀਂ ਚੱਕ ਰਹੇ। ਅਤੇ ਹੋਰ ਕਿਉਂਕਿ ਪੱਤਰਕਾਰ ਭਾਈਚਾਰਾ ਵੀ ਸੀ, ਉਹਨਾਂ ਨੂੰ ਅਸੀਂ ਮੀਡੀਆ ਬਾਈਟ ਵੀ ਦਿੱਤੀ ਬਾਹਰ ਨਿਕਲ ਕੇ ਕਿ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਲੂਟ ਵੀ ਕਰਦੇ ਹਾਂ। ਮਿਸਿਸ ਬਾਠ ਨੇ, ਮੇਰੇ ਸਿਸਟਰ ਇਨ ਲਾਅ ਨੇ ਕਿਹਾ ਕਿ ਮਾਨ ਸਾਹਿਬ ਤੁਹਾਨੂੰ ਸਲੂਟ ਕਰਦੇ ਹਾਂ ਕਿ ਤੁਸੀਂ ਪੰਜਾਬ ਦੀ ਧੀ ਨਾਲ ਵੀ ਤੁਸੀਂ ਵੀ ਤੁਹਾਡੇ ਵੀ ਬੇਟੀ ਹੈ, ਕਿ ਤੁਸੀਂ ਵੀ, ਮੈਂ ਵੀ ਕਿਸੇ ਦੀ ਬੇਟੀ ਹਾਂ, ਕਿਸੇ ਦੀ ਧੀ ਹਾਂ, ਕਿਸੇ ਦੀ ਨੂੰਹ ਹੈ, ਕਿਸੇ ਦੀ ਮਾਂ ਹੈ, ਕਿਸੇ ਦੀ ਪਤਨੀ ਹੈ, ਤੁਸੀਂ ਮੇਰਾ ਦੁੱਖ ਸੁਣਦੇ ਹੋਏ ਮੇਰੇ ਸਿਰ 'ਤੇ ਹੱਥ ਰੱਖਿਆ ਕਿ ਤੁਹਾਡੇ ਨਾਲ ਇਨਸਾਫ ਹੋਊਗਾ। ਅੱਜ ਉਹ ਗੱਲ ਨੂੰ ਬਾਈ ਘੰਟੇ ਹੋ ਗਏ, ਜਿਹੜਾ ਕਿ ਸਾਨੂੰ ਦੋ ਘੰਟੇ ਦਾ ਸਮਾਂ ਮੰਗਿਆ ਸੀ ਵੀ ਅਸੀਂ ਦੋ ਘੰਟੇ ਤੁਹਾਨੂੰ ਦੱਸਾਂਗੇ, ਬਾਈ ਘੰਟੇ ਹੋ ਗਏ। ਹੁਣ ਨਾ ਉੱਥੋਂ ਮੁੱਖ ਮੰਤਰੀ ਨਿਵਾਸ ਤੋਂ ਕੋਈ ਸਾਡਾ ਟੈਲੀਫੋਨ ਚੱਕ ਰਿਹਾ, ਨਾ ਸਾਨੂੰ ਕੁਝ ਉਸ ਦਾ ਪਤਾ ਲੱਗਿਆ। ਤਾਂ ਹਾਂ, ਇਨਡਾਇਰੈਕਟ ਵੀ ਸਾਨੂੰ ਸੁਨੇਹਾ ਜ਼ਰੂਰ ਲੱਗਿਆ ਰਾਤ ਹੀ ਸਾਨੂੰ ਕਿ ਤੁਸੀਂ ਸੀ ਬੀ ਆਈ ਇਨਕੁਆਇਰੀ ਦੀ ਜਿਹੜੀ ਮੰਗ ਹੈ ਤੁਹਾਡੀ, ਉਹ ਤੁਸੀਂ ਹਾਈ ਕੋਰਟ ਤੁਹਾਡੀ ਤਿੰਨ ਤਰੀਕ ਦੀ ਪੇਸ਼ੀ ਹੈ, ਤੁਸੀਂ ਉੱਥੇ ਐਫੀਡੇਵਿਟ ਦੇ ਦਿਓ ਕਿ ਸੀ ਬੀ ਆਈ ਇਨਕੁਆਇਰੀ ਨਹੀਂ ਚਾਹੁੰਦੇ, ਅਸੀਂ ਸਿੱਟ ਤੋਂ ਚਾਹੁੰਦੇ ਹਾਂ। ਅਤੇ ਦੂਜੀ ਮੰਗ ਤੁਹਾਡੀ ਹੈਗੀ ਸੀ ਸੀ ਬੀ ਆਈ the, sorry C B I ਕਿਹਾ ਗਿਆ, Nanak Singh ਦੀ ਬਦਲੀ ਦੀ, ਵੀ ਉਹ Nanak Singh ਦਾ ਟਰਾਂਸਫਰ ਕਰ ਦਿੰਦੇ ਹਾਂ, ਸੀ ਬੀ ਆਈ ਇਨਕੁਆਇਰੀ ਦੀ ਮੰਗ ਤੁਸੀਂ ਵਾਪਸ ਕਰ ਲਓ, ਤੁਹਾਡੀ ਅਸੀਂ ਕਾਰਵਾਈ ਕਰਾਂਗੇ। ਆਹ ਸਾਡੇ ਨਾਲ ਬਾਰਗੇਨਿੰਗ ਸ਼ੁਰੂ ਹੋ ਗਈ ਹੁਣ ਕਿ ਇਸੇ ਲਈ ਮਾਨ ਸਾਹਿਬ ਨੇ ਸਾਨੂੰ ਉੱਥੇ ਬੁਲਾਇਆ ਸੀ ਕਿ ਪਰਿਵਾਰ ਨੂੰ ਬੁਲਾ ਕੇ ਸਾਡੇ ਨਾਲ ਹਮਦਰਦੀ ਜ਼ਾਹਿਰ ਕਰਕੇ ਸਾਨੂੰ ਬੁੱਕਲ 'ਚ ਲੈ ਕੇ ਕੀ ਸਾਡੇ ਪਰਿਵਾਰ ਨਾਲ ਇਹੋ ਜਿਹਾ ਉਹਨਾਂ ਨੇ ਖੇਡ ਖੇਡਣੀ ਸੀ ਉੱਥੇ।
ਡਾਕਟਰ ਸਾਹਿਬ, ਜਦੋਂ ਅਸੀਂ ਗੱਲ ਕੀਤੀ ਆ ਵੀ ਫੋਨ ਆਇਆ ਵੀ ਹਾਈ ਕੋਰਟ ਤੋਂ ਵਾਪਸ ਲੈ ਲਓ ਕੇਸ ਤੇ ਸਿੱਟ ਤੇ ਭਰੋਸਾ ਰੱਖੋ, ਮਾਨ ਸਾਹਿਬ ਨੇ ਕਿਸਾਨਾਂ ਨੂੰ ਗੱਲ ਵੀ ਕੀਤੀ ਸੀਗੀ ਜੀ ਵੀ ਤੁਸੀਂ ਧਰਨਾ ਚੱਕ ਦਿਓ ਵੀ ਆਪਾਂ ਗੱਲ ਕਰ ਲੈਂਦੇ ਆ ਜੀ। ਤੁਹਾਡੇ ਨਾਲ ਤਾਂ ਨਹੀਂ ਕੋਈ ਐਦਾਂ ਦਾ ਇਹ ਸ਼ਰਤ ਰੱਖੀ ਹੁਣ ਦੁਬਾਰਾ ਜੀ?
ਨਹੀਂ, ਸਾਡੇ ਨਾਲ ਧਰਨਾ ਤਾਂ ਅਸੀਂ ਮੁਲਤਵੀ ਕੀਤਾ। ਜੇ ਸਾਨੂੰ ਮੋਰਚਾ ਲਾਉਣਾ ਪੈ ਗਿਆ ਦੁਬਾਰਾ ਪਟਿਆਲੇ ਮੋਰਚਾ ਵੀ ਲੱਗੂਗਾ।
ਸਾਡੇ ਜਿਹੜੇ ਐਕਸ ਆਰਮੀ ਆਫੀਸਰਸ ਹੈਗੇ, ਸਾਰੇ ਤਿਆਰ ਬਰ ਤਿਆਰ ਬੈਠੇ ਨੇ। ਜਿੰਨਾ ਵੱਡਾ ਧਰਨਾ ਪਹਿਲਾਂ ਲੱਗਿਆ ਸੀ, ਉਸ ਤੋਂ ਚਾਰ ਗੁਣਾ ਵੱਡਾ ਧਰਨਾ ਲੱਗੂ ਪਟਿਆਲੇ, ਜੇ ਸਾਨੂੰ ਇਨਸਾਫ ਨਾ ਹੋਇਆ। ਜਿਹੜੀ ਮਾਨ ਸਾਹਿਬ ਨੇ ਗੱਲ ਕੀਤੀ ਸੀ ਕਿ ਤੁਹਾਡੇ ਪਰਿਵਾਰ ਨਾਲ ਇਨਸਾਫ ਹੋਊਗਾ, ਹੁਣ ਤੁਹਾਡੀ ਨਹੀਂ ਮੇਰੀ ਹੈਗੀ ਲੜਾਈ ਆ, ਸਟੇਟ the law and order the issue ਹੈਗਾ। ਅਤੇ ਕਹਿੰਦੇ ਇੱਥੋਂ ਤੱਕ ਵੀ ਮਾਨ ਸਾਹਿਬ ਨੇ ਕਿਹਾ ਕਿ ਪੰਜਾਬ ਪੁਲਿਸ ਬੜੀ ਵਿਗੜੀ ਹੋਈ ਹੈ ਅਤੇ ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ, ਅਤੇ ਇਹਨਾਂ ਨੂੰ ਠੀਕ ਕਰਦੇ ਕਰਦੇ ਠੀਕ ਹੋਣਗੇ, ਮੈਂ ਸਖਤ ਫੈਸਲਾ ਲਊਂਗਾ। ਅਤੇ ਬਕਾਇਦਾ ਸਾਨੂੰ ਜਦੋਂ ਮੀਟਿੰਗ ਖਤਮ ਹੋਣ ਤੋਂ ਬਾਅਦ ਮਾਨ ਸਾਹਿਬ ਸਾਨੂੰ ਗੱਡੀ ਤੱਕ ਛੱਡਣ ਵੀ ਆਏ। ਜਦੋਂ ਛੱਡਣ ਆਏ, ਉਦੋਂ ਉਹਨਾਂ ਮੇਰੀ ਸਿਸਟਰ ਇਨ ਲਾਅ ਦੇ ਸਿਰ 'ਤੇ ਹੱਥ ਰੱਖ ਕੇ ਉਹਨਾਂ ਨੇ ਆਸ਼ੀਰਵਾਦ ਵੀ ਦਿੱਤਾ ਕਿ ਬੇਟਾ, ਤੁਹਾਡੇ ਨਾਲ ਇਨਸਾਫ ਹੋਊਗਾ। ਅਸੀਂ ਵੀ ਬੜੇ ਖੁਸ਼ ਸੀ ਕਿ ਸਾਡੇ ਨਾਲ ਇਨਸਾਫ ਹੋ ਗਿਆ, ਕਿਉਂਕਿ ਦੇਖੋ, ਕਰਨਲ ਸਾਹਿਬ ਦੇ ਜਿਹੜੇ ਕੁੱਟਮਾਰ ਕੀਤੀ ਹੈ, ਮੇਰੇ ਭਤੀਜੇ ਨਾਲ ਕੀਤੀ ਹੈ, ਉਹ ਜ਼ਖਮ ਤਾਂ ਮਹੀਨੇ ਨੂੰ, ਪੰਦਰਾਂ ਦਿਨ ਨੂੰ, ਦੋ ਮਹੀਨੇ ਨੂੰ ਠੀਕ ਹੋ ਜਾਣਗੇ। ਬਾਂਹ ਨੂੰ ਥੋੜ੍ਹਾ ਜ਼ਿਆਦਾ ਸਮਾਂ ਲੱਗ ਜਾਣਾ, ਕਿਉਂਕਿ ਉਹਦੇ ਟਾਈਮ ਲੱਗਦਾ ਜੁੜਦੇ ਹੋਏ। ਲੇਕਿਨ ਜਿਹੜੀ ਆਤਮਾ 'ਤੇ ਸਾਡੇ ਪਰਿਵਾਰ ਦੇ ਸੱਟ ਵੱਜੀ ਹੈ, ਉਹ ਉਦੋਂ ਠੀਕ ਹੋਊਗੀ ਜਦੋਂ ਆਹ ਦੋਸ਼ੀ ਸਲਾਖਾਂ ਦੇ ਪਿੱਛੇ ਹੋਣਗੇ। ਅਤੇ ਇਹ ਸਾਡਾ ਨਹੀਂ ਆਹ ਲੜਾਈ ਹੈਗੀ ਕਿ ਅਸੀਂ ਕਿਸੇ ਪੰਜਾਬ ਪੁਲਿਸ ਦੇ ਖਿਲਾਫ ਹੈ ਜਾਂ ਕੋਈ ਹੋਰ ਹੈ। ਜਿਹੜੇ ਵੀ ਦੋਸ਼ੀ ਹੈਗੇ, ਜਿਹੜਾ ਵੀ ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈਗਾ, ਜੇ ਕੋਈ ਕਾਨੂੰਨ ਆਪਣੇ ਹੱਥ ਲੈਂਦਾ, ਉਹਨੂੰ ਬਣਦੀ ਸਜ਼ਾ ਦਿਓ। ਮੈਂ ਪੁੱਛਣਾ ਚਾਹੁੰਦਾ ਡੀ ਜੀ ਪੀ ਸਾਹਿਬ ਤੋਂ ਕਿ ਕੀ ਤੁਹਾਡੀ ਮਜਬੂਰੀ ਬਣ ਗਈ ਹੈ ਕਿ ਤੁਸੀਂ ਚਾਰ ਪੁਲਿਸ ਇੰਸਪੈਕਟਰਾਂ ਨੂੰ ਬਚਾਉਣ ਕਰਕੇ ਤੁਸੀਂ ਪੂਰੇ ਪੰਜਾਬ ਦੀ ਪੁਲਿਸ ਦੀ ਸਾਖ ਦਾਅ 'ਤੇ ਲਾਤੀ? ਪੰਜਾਬ ਪੁਲਿਸ ਪੂਰੇ ਵਰਲਡ 'ਚ ਮੰਨੀ ਹੋਈ ਪੁਲਿਸ ਫੋਰਸ ਸੀਗੀ, ਇਹਨਾਂ ਦਾ ਮੋਰਲ ਅਪ ਸੀਗਾ। ਅਤੇ ਜੇ ਸਾਡੇ 'ਚ ਗਲਤੀ ਹੈ, ਸਾਨੂੰ ਦੱਸੋ, ਸਾਡੇ 'ਤੇ ਕਾਰਵਾਈ ਕਰੋ। ਜੇ ਜੇ ਤੁਹਾਡੇ ਪੁਲਿਸ ਇੰਸਪੈਕਟਰਸ 'ਚ ਗਲਤੀ ਹੈਗੀ ਹੈ, ਤੁਸੀਂ ਤੁਹਾਨੂੰ ਵੀਡੀਓਜ਼ ਵੀ ਦੇ ਚੁੱਕੇ ਆ, ਸਾਰਾ ਕੁਝ ਦੱਸ ਚੁੱਕੇ ਆ, ਅਤੇ ਫਿਰ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਰਹਿ ਨਹੀਂ ਜਾਂਦਾ। ਮੇਰੀ ਸਿੱਟ ਨੂੰ ਵੀ ਮਾਰਕ ਕੀਤੀ ਹੈ। ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੁੰਦੀ ਹੈ ਜਿੱਥੇ ਕੁਝ ਪਤਾ ਹੀ ਨਾ ਹੋਵੇ, ਬਲੈਕ ਆਊਟ ਹੋਵੇ, ਵੀ ਰਾਤ ਦੇ ਹਨੇਰੇ 'ਚ ਕੋਈ ਵਾਕਾ ਹੋਇਆ, ਕੋਈ ਮਰਡਰ ਹੋਇਆ, ਕੋਈ ਇਨਕਾਊਂਟਰ ਹੋਇਆ, ਵੀ ਜਿੱਥੇ ਕੋਈ ਦੂਰ ਦੂਰ ਤੱਕ ਸੀਗਾ ਹੀ ਨਹੀਂ। ਇੱਥੇ ਤਾਂ ਪ੍ਰੂਫ ਵੀ ਨੇ, ਐਵੀਡੈਂਸ ਵੀ ਨੇ, ਗਵਾਹ ਵੀ ਨੇ। ਇੱਥੇ ਜਦੋਂ ਧਰਨੇ 'ਚ ਬੈਠੇ ਸੀ ਅਸੀਂ, ਇੱਕ ਆਟੋਮੈਟਿਕਲੀ ਆਪਣੇ ਆਪ ਥਰੀ ਵੀਲਰ ਵਾਲਾ ਜਿਹਨੇ ਆਈ ਵਿਟਨੈਸ ਸੀਗਾ, ਉਹ ਸਾਡੇ ਧਰਨੇ 'ਚ ਆ ਗਿਆ। ਉੱਥੇ ਕਿਸੇ ਨੂੰ ਸਾਥੀ ਨੂੰ ਛੱਡਣ ਆਇਆ ਸੀ ਉੱਥੇ, ਅਤੇ ਉਹਦੇ ਮਨ 'ਤੇ ਇੰਨਾ ਬੋਝ ਸੀ ਕਿ ਇੱਕ ਆਰਮੀ ਅਫਸਰ ਨਾਲ ਕੁੱਟਮਾਰ ਹੋਈ ਹੈ, ਅਤੇ ਉਹ ਉੱਥੇ ਮੀਡੀਆ ਦੇ ਸਾਹਮਣੇ ਬੋਲਿਆ ਵੀ ਆ ਕੇ। ਜਦੋਂ ਬੋਲਿਆ ਆ ਕੇ, ਅਤੇ ਉਸ ਤੋਂ ਬਾਅਦ ਹੀ ਘੰਟੇ ਬਾਅਦ ਉਹਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਅਤੇ ਦੋ ਤਿੰਨ ਘੰਟੇ ਬਾਅਦ ਉਹ ਤਾਂ ਫੋਨ ਆਇਆ, ਕਹਿੰਦਾ ਢਿੱਲੋਂ ਸਾਹਿਬ, ਮੈਂ ਨਹੀਂ ਇੰਨਾ ਪ੍ਰੈਸ਼ਰ ਸਹਿ ਸਕਦਾ, ਮੈਂ ਤਾਂ ਭੱਜ ਚੱਲਿਆ। ਉਹ ਆਪਣਾ ਘਰ ਘੁਰ ਬੰਦ ਕਰਕੇ ਇੱਥੋਂ ਭੱਜ ਚੁੱਕਿਆ।
ਪਰ ਉਹ ਤਾਂ ਕਹਿੰਦੇ ਗਰਦਨ ਲਹਾ ਦਾਂਗਾ ਨਾ, ਪਿੱਛੇ ਨਹੀਂ ਮੁੜਦਾ ਜੀ।
ਤੁਸੀਂ ਮੀਡੀਆ ਲੋਕਾਂ ਨੇ ਦੇਖਿਆ ਹੀ ਹੈ। ਲੇਕਿਨ ਇਹ ਗਰੀਬ ਬੰਦਾ ਕੀ ਕਰੂਗਾ? ਮੇਰੀ ਇਸ ਬੇਨਤੀ ਸੁਣੋ, ਇਹ ਗਰੀਬ ਬੰਦਾ ਜਿਹਦੇ ਪਿੱਛੇ ਕੋਈ ਤਾਕਤ ਨਹੀਂ ਹੈਗੀ, ਪਰਿਵਾਰ ਹੈ, ਅਗਲਾ ਰੋਜ਼ ਕਮਾਉਂਦਾ, ਰੋਜ਼ ਖਾਂਦਾ, ਅਤੇ ਪੁਲਿਸ ਵਾਲੇ ਉਹਨਾਂ ਨੂੰ ਧਮਕੀ ਦਿੱਤੀ ਜਾਂ ਕਿਸੇ ਨੇ ਦਿੱਤੀ, ਜਾਂ ਜਿਹੜੇ ਆਪ ਸਾਡੇ ਪੁਲਿਸ ਇੰਸਪੈਕਟਰ ਇਹਨਾਂ ਨੇ ਧਮਕੀ ਦਿੱਤੀ ਉਹਨੂੰ ਵੀ ਤੂੰ ਸਾਡੇ ਖਿਲਾਫ ਕਿਵੇਂ ਚੱਲ ਜਾਏਗਾ, ਉਹ ਬੰਦਾ ਡਰ ਗਿਆ, ਭੱਜ ਗਿਆ। ਹੁਣ ਜਿਹੜੇ ਸਾਡੇ ਦੂਜੇ ਆਈ ਵਿਟਨੈਸ ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਸਾਰਾ ਕੀਤਾ ਹੋਇਆ, ਐਫੀਡੇਵਿਟ ਦਿੱਤੇ, ਉਹਨਾਂ ਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਜਿਹੜੇ ਸਾਡੇ ਹੋਰ ਗਵਾਹ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ।
ਤੇ ਤੁਹਾਨੂੰ ਤਾਂ ਨਹੀਂ ਧਮਕੀ ਜੀ?
ਮੈਂ ਤਾਂ ਪਰਵਾਹ ਨਹੀਂ ਕਰਦਾ, ਮੈਂ ਤਾਂ ਕੀ ਦੱਸਾਂ ਮੈਂ ਤੁਹਾਨੂੰ, ਇਹੋ ਜਿਹੀਆਂ ਗੱਲਾਂ ਆ ਰਹੀਆਂ, ਮੈਂ ਕਦੇ ਸੋਚਿਆ ਨਹੀਂ ਸੀ ਕਿ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਮੈਨੂੰ ਸੁਣਨ ਨੂੰ ਮਿਲਣਗੀਆਂ, ਲੇਕਿਨ ਮੈਂ ਡਰਨ ਵਾਲਾ ਹੈ ਨਹੀਂ, ਪੂਰੇ ਹੌਸਲੇ 'ਚ ਹੈ। ਜਿੰਨਾ ਜੀ ਲੱਗਦਾ ਹੈ ਪੰਜਾਬ ਸਰਕਾਰ ਦਾ, ਡੀ ਜੀ ਪੀ ਸਾਹਿਬ ਦਾ, ਪੂਰੀ ਪੰਜਾਬ ਪੁਲਿਸ ਫੋਰਸ ਦਾ, ਜੀ ਸਦਕੇ ਚਾਅ ਲਾ ਲੈਣ ਆਪਣਾ, ਜਿਹੜਾ ਮਰਜ਼ੀ ਪਰਚਾ ਪਾ ਪਾਉਣ ਦੀ ਕੋਸ਼ਿਸ਼ ਕਰ ਲੈਣ, ਮੈਂ ਫੇਰ ਵੀ ਨਹੀਂ ਦਬਣ ਲੱਗਿਆ। ਪਰਚਾ ਪਾ ਦੇਣਗੇ, ਮੈਂ ਅੰਦਰੋਂ ਅੰਦਰ ਵੀ ਦੇ ਦੇਣਗੇ, ਮੈਂ ਜੇਲ੍ਹ 'ਚ ਬੈਠਾ ਵੀ ਨਾਅਰਾ ਮਾਰੂੰਗਾ ਹੱਕ 'ਚ ਕੀ ਆ ਲੜਾਈ ਅਸੀਂ ਜਿੱਤਾਂਗੇ।
ਅੱਛਾ, ਪਰਚਾ ਪਾਉਣ ਦੀ ਤਿਆਰੀਆਂ ਹੋ ਰਹੀਆਂ ਨੇ ਜੀ, ਜਿਸ ਤਰ੍ਹਾਂ ਨਾਲ ਗੱਲ ਕਰ ਰਹੇ ਨੇ?
ਪਰਚਾ ਤਿੰਨ ਤਰ੍ਹਾਂ ਦੇ ਮੈਨੂੰ ਪਤਾ ਲੱਗਿਆ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਧਰਨੇ 'ਚ ਕਿਸੇ ਲੇਡੀ ਦਾ ਐਲੀਗੇਸ਼ਨ ਲਵਾ ਕੇ ਅੰਦਰ ਕਰ ਦਈਏ ਢਿੱਲੋਂ ਨੂੰ। ਫੇਰ ਇੱਕ ਥਿਊਰੀ ਹੋਰ ਚੱਲੀ ਇਹਨਾਂ ਨੂੰ ਵੀ ਕੋਈ ਆਪਾਂ ਨਾਰਕੋਟਿਕਸ ਦਾ ਪਰਚਾ ਪਾਈਏ, ਇਹਦੀ ਜ਼ਮਾਨਤ ਹੀ ਨਾ ਹੋਵੇ ਛੇਤੀ, ਜਾਂ ਕੋਈ ਨਜਾਇਜ਼ ਅਸਲੇ ਦਾ ਪਰਚਾ ਪਾਈਏ, ਉਹਦੀ ਜ਼ਮਾਨਤ ਨਾ ਹੋਵੇ। ਸੋ ਇਹ ਜਿਹਾ ਘਟੀਆ ਹੱਥਕੰਡੇ ਅਪਣਾ ਰਹੇ ਨੇ। ਮੈਂ ਤਾਂ ਉਹਨਾਂ ਨੂੰ ਖੁੱਲ੍ਹਾ ਕਹਿੰਦਾ, ਜਿੰਨਾ ਤੁਹਾਡਾ ਜੀਅ ਲੱਗਦਾ, ਜਿੰਨਾ ਤੁਹਾਡੇ ਜ਼ੋਰ ਹੈ ਲਾ ਕੇ ਦੇਖ ਲਓ, ਅੰਤ 'ਚ ਜਿੱਤ ਸਾਡੀ ਹੀ ਹੋਣੀ ਹੈ, ਕਿਉਂਕਿ ਅਸੀਂ ਸੱਚਾਈ 'ਤੇ ਖੜ੍ਹੇ ਹਾਂ। ਜਦੋਂ ਬੰਦਾ ਸੱਚਾਈ ਦੇ ਰਾਹ 'ਤੇ ਚੱਲਦਾ ਉਹ ਤਾਂ ਪਰਮਾਤਮਾ ਵੀ ਸਾਥ ਦਿੰਦਾ ਉਹਦਾ।
ਡਾਕਟਰ ਸਾਹਿਬ, ਇੱਕ ਪਾਸੇ ਸਰਕਾਰ ਨੇ ਸਿੱਟ ਨੂੰ ਭੇਜਿਆ ਸੀ ਪਟਿਆਲੇ ਦੇ ਵਿੱਚ ਵੀ ਛਾਣਬੀਣ ਕਰੋ, ਆਪਾਂ ਇਨਸਾਫ ਦਵਾਈਏ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਮੇਰੇ ਖਿਲਾਫ ਸਾਜ਼ਿਸ਼ ਆ ਰਹੀ। ਫਿਰ ਸਰਕਾਰ ਸਾਜ਼ਿਸ਼ ਕਿਉਂ ਚੱਲੇਗੀ ਜੀ, ਇਨਸਾਫ ਦਿਵਾਉਣ ਤੇ ਸਰਕਾਰ ਆ ਗਈ ਜੀ?
ਦੇਖੋ, ਇਨਸਾਫ ਮੈਨੂੰ ਨਹੀਂ ਲੱਗਦਾ ਇੱਥੇ ਪੰਜਾਬ ਸਰਕਾਰ ਦੇ ਪਾਊਗੀ। ਪਹਿਲਾਂ ਤਾਂ ਮੈਨੂੰ ਕਿਤੇ ਮਨ 'ਚ ਥੋੜ੍ਹਾ ਜਿਹਾ ਵਹਿਮ ਸੀਗਾ ਕਿ ਸਾਡੇ ਪਰਿਵਾਰ ਨੂੰ ਕਿ ਮਾਨ ਸਾਹਿਬ ਨੂੰ ਪੂਰੀ ਜਾਣਕਾਰੀ ਇੱਥੋਂ ਦੇ ਪੁਲਿਸ ਅਫਸਰਾਂ ਨੇ ਨਹੀਂ ਦਿੱਤੀ ਹੋਊਗੀ, ਬਟ ਮਾਨ ਸਾਹਿਬ ਨੂੰ ਜਦੋਂ ਕੱਲ੍ਹ ਮਿਲੇ ਉਹਨਾਂ ਨੂੰ ਪੂਰੀ ਇਕੱਲੀ ਇਕੱਲੀ ਜਾਣਕਾਰੀ ਸੀਗੀ। ਜਦੋਂ ਅਸੀਂ ਡਾਕੂਮੈਂਟ ਦਿਖਾ ਰਹੇ ਸੀ, ਵੀਡੀਓਜ਼ ਬਾਰੇ ਗੱਲ ਕਰ ਰਹੇ ਸੀ, ਉਹ ਕਹਿੰਦੇ ਨਹੀਂ ਆਹ ਮੈਂ ਦੇਖਿਆ ਹੋਇਆ ਸਾਰਾ ਕੁਛ, ਮੇਰੇ ਧਿਆਨ 'ਚ ਮੈਂ ਦੇਖਿਆ ਹੋਇਆ। ਮਾਨ ਸਾਹਿਬ ਨੂੰ ਮੈਂ ਵੀ ਆਪਣੇ ਫੋਨ ਤੋਂ ਭੇਜੇ ਹੋਏ ਨੇ ਸਾਰੇ ਵੀਡੀਓਜ਼, ਉੱਦਣ ਹੀ ਭੇਜੇ ਸੀ, ਮੈਂ ਤੁਹਾਨੂੰ ਦਿਖਾ ਵੀ ਦਊਂਗਾ, ਤੁਹਾਡੇ ਹੈਗੇ, ਮੈਂ ਸਾਰੇ ਭੇਜੇ ਹੋਏ ਨੇ।
ਜੀ। ਮੇਰੇ ਕੋਲ ਹੈ, ਥੋੜ੍ਹੇ ਦਿਖਾਏ ਸੀ।
ਮਾਨ ਸਾਹਿਬ ਨੇ ਸਾਰਾ ਕੁਝ ਦੇਖਿਆ ਹੋਇਆ ਅਤੇ ਸਭ ਕੁਝ ਦੇਖਣ ਦੇ ਬਾਵਜੂਦ ਵੀ ਮਾਨ ਸਾਹਿਬ ਕਹਿੰਦੇ ਮੈਂ ਸੈਸ਼ਨ 'ਚ ਬਿਜ਼ੀ ਸੀ। ਚਲੋ ਅਸੀਂ ਫੇਰ ਸਾਡਾ ਪਰਿਵਾਰ ਸੋਚ ਲਿਆ ਵੀ ਮੁੱਖ ਮੰਤਰੀ ਕੋਲ ਕੰਮ ਬਹੁਤ ਹੁੰਦੇ ਨੇ, ਜ਼ਿੰਮੇਵਾਰੀਆਂ ਵੱਡੀਆਂ ਨੇ, ਵੀ ਚਲੋ ਨਹੀਂ ਸਮਾਂ ਮਿਲਿਆ। ਲੇਕਿਨ ਆਹ ਹੁਣ ਬਾਈ ਘੰਟੇ ਤੇਈ ਘੰਟੇ ਹੋ ਗਏ, ਕੋਈ ਟੈਲੀਫੋਨ ਨਹੀਂ। ਮੈਂ ਸੁਖਬੀਰ ਨੂੰ ਵੀ ਕੀਤਾ, ਰਾਤ ਵੀ ਕੀਤਾ, ਸਵੇਰੇ ਵੀ ਕੀਤਾ, ਉੱਧਰੋਂ ਕੋਈ ਟੈਲੀਫੋਨ ਹੀ ਨਹੀਂ ਆਇਆ, ਚੱਕਦੇ ਹੀ ਨਹੀਂ।
ਹੁਣ ਤੁਸੀਂ ਸਿੱਟ ਕੋਲੇ ਪੇਸ਼ ਹੋਵੋਗੇ ਨਹੀਂ ਹੋਵੋਗੇ ਜੀ? ਜੇ ਮਾਨ ਸਾਹਿਬ ਕਹਿ ਰਹੇ ਨੇ ਵੀ ਸਿੱਟ ਬਣਾਤੀ ਵੀ ਕਾਰਵਾਈ, ਕਿ ਮਾਨ ਸਾਹਿਬ ਦਾ ਭਰੋਸਾ ਕਰ ਸਕਦੇ ਹੋ ਜੀ, ਸਿੱਟ ਤੇ ਨਹੀਂ ਭਰੋਸਾ ਜੀ?
ਮਾਨ ਸਾਹਿਬ 'ਤੇ ਤਾਂ ਕੱਲ੍ਹ ਅਸੀਂ ਭਰੋਸਾ ਕੀਤਾ ਸੀ ਅਤੇ ਵਿਚਾਰੇ ਬਾਹਰ ਛੱਡਣ ਵੀ ਆਏ। ਮੈਂ ਤਾਂ ਮੇਰੇ ਤਾਂ ਕਈ ਪਾਰਟੀ ਵਾਲਿਆਂ ਦੇ ਵੀ ਫੋਨ ਆਏ, ਮੈਂ ਕਹਿੰਦੇ ਢਿੱਲੋਂ ਸਾਹਿਬ ਤੁਸੀਂ ਮਾਨ ਸਾਹਿਬ ਦੀ ਬੜੀ ਤਾਰੀਫ ਕਰੀ ਜਾਂਦੇ ਹੋ। ਮੈਂ ਕਿਹਾ ਜਿਹੜਾ ਬੰਦਾ ਸਹੀ ਹੈ ਮੈਂ ਉਹਨੂੰ ਸਹੀ ਕਹੂੰਗਾ, ਮੈਨੂੰ ਕੋਈ ਡਰ ਨਹੀਂ ਹੈ ਕਿਸੇ ਦਾ।
ਜੀ।
ਮੈਂ ਜਿਹੜਾ ਸਹੀ ਹੈ ਸਹੀ, ਗਲਤ ਨੂੰ ਗਲਤ ਕਹਿਣ ਦਾ ਮਾਦਾ ਰੱਖਦਾ। ਮੈਂ ਕਿਹਾ ਮਾਨ ਸਾਹਿਬ ਵਿਚਾਰੇ ਆਪ ਛੱਡਣ ਆਏ ਗੱਡੀ ਤੱਕ ਅਤੇ ਸਾਡੇ ਪਰਿਵਾਰ ਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ, ਵਧੀਆ ਕੰਮ ਕੀਤਾ, ਮੈਂ ਹੱਕ 'ਚ ਬੋਲੂੰਗਾ ਉਹਨਾਂ ਦੇ। ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ ਹੈਗੇ ਮਾਨ ਸਾਹਿਬ, ਉਹ ਪੰਜਾਬ ਦੇ ਮੁੱਖ ਮੰਤਰੀ ਨੇ ਅਤੇ ਮੈਂ ਪੰਜਾਬ ਦਾ ਬਾਸ਼ਿੰਦਾ।
ਜੀ।
ਅਤੇ ਮੈਨੂੰ ਖੁਸ਼ੀ ਹੋਈ ਕਿ ਮਾਨ ਸਾਹਿਬ ਇੱਕ ਪਾਰਟੀ ਲਾਈਨ ਤੋਂ ਉੱਪਰ, ਮੈਨੂੰ ਜਾਣ ਲੱਗਿਆ ਵੀ ਕਿਹਾ, ਕਹਿੰਦੇ ਢਿੱਲੋਂ ਸਾਹਿਬ ਆਪਾਂ ਦੋ ਚਾਰ ਦਿਨ 'ਚ ਤੁਹਾਡਾ ਕੰਮ ਕਰਨਾ, ਫਿਰ ਤੁਸੀਂ ਦੁਬਾਰਾ ਮਿਲਣ ਆਇਓ ਇੱਥੇ, ਕਿਉਂਕਿ ਕੱਲ੍ਹ ਮੈਨੂੰ ਗੁੱਸਾ ਸੀ, ਮੈਂ ਚਾਹ ਵੀ ਨਹੀਂ ਪੀਤੀ ਉੱਥੇ ਉਹਨਾਂ ਕੋਲ।
ਮਾਨ ਸਾਹਿਬ ਕੋਲ ਕੋਈ ਫੋਟੋ ਨਹੀਂ ਖਿਚਾਈ, ਕੋਈ ਚਾਹ ਨਹੀਂ ਪੀਤੀ। ਕਹਿੰਦੇ ਤੁਹਾਡਾ ਕੰਮ ਕਰਦਾ ਮੈਂ, ਫਿਰ ਤੁਸੀਂ ਮੇਰੇ ਕੋਲ ਆ ਕੇ ਜਾਇਓ। ਮੈਂ ਕਿਹਾ ਫਿਰ ਆ ਕੇ ਜਾਵਾਂਗੇ ਤੁਹਾਡੇ ਕੋਲ। ਇੰਨੇ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ। ਮੈਨੂੰ ਜੋ ਮੇਰੇ ਸੋਰਸਿਸ ਤੋਂ ਪਤਾ ਲੱਗਿਆ ਕਿ ਡੀ ਜੀ ਪੀ ਸਾਹਿਬ ਨੇ ਉੱਥੇ ਕੋਈ ਕਹਾਣੀ ਪਾਤੀ ਅੰਦਰ ਕਿ ਆਪਣਾ ਪੰਜਾਬ ਪੁਲਿਸ ਦਾ ਮੋਰਲ ਡਾਊਨ ਹੋ ਜਾਊਗਾ, ਆਪਾਂ ਆਹ ਨਾ ਕਰੀਏ, ਉਹ ਨਾ ਕਰੀਏ।
ਜੀ।
ਇਹੋ ਜਿਹੀ ਗੱਲ ਮੈਨੂੰ ਪਤਾ ਲੱਗੀ ਹੈ ਮੇਰੇ ਸੋਰਸਿਸ ਤੋਂ। ਲੇਕਿਨ ਮਾਨ ਸਾਹਿਬ ਕਰਨਾ ਚਾਹੁੰਦੇ ਸੀ ਕਾਰਵਾਈ ਵੀ ਆਹ ਜਿਹੜੀ ਹੈਗੀ ਆਪਾਂ ਪਰਿਵਾਰ ਨਾਲ ਇਨਸਾਫ ਕਰੀਏ, ਲੇਕਿਨ ਮਜਬੂਰੀ ਹੁੰਦੀ ਹੈ ਸਰਕਾਰਾਂ ਦੀ, ਅਫਸਰਾਂ ਦੀ, ਲੀਡਰਾਂ ਦੀ, ਕੋਈ ਨਾ ਕੋਈ ਦੱਬ ਲੈਂਦੇ ਨੇ।
ਤੁਸੀਂ ਤੁਹਾਨੂੰ ਲੱਗਦਾ ਵੇਟ ਕਰ ਲੈਣੀ ਚਾਹੀਦੀ ਸੀ, ਜਿੱਦਾਂ ਕਿ ਹਲੇ ਚੌਵੀ ਘੰਟੇ ਸੀ, ਤੁਸੀਂ ਗੱਲ ਕੀਤੀ ਆ ਵੀ ਨਹੀਂ ਕੋਈ ਸਾਡਾ ਫੋਨ ਚੱਕ ਰਿਹਾ, ਇੱਕ ਦੋ ਦਿਨ ਹੋਰ ਲੰਘਾ ਕੇ ਕਿਤੇ ਮਾਨ ਸਾਹਿਬ ਨਾਲ ਗੁੱਸਾ ਹੋ ਜਾਣ ਜੀ।
ਦੇਖੋ, ਮਾਨ ਸਾਹਿਬ ਗੁੱਸੇ ਕਿਸ ਗੱਲ ਤੇ ਹੋਣਗੇ? ਮਾਨ ਸਾਹਿਬ ਨੇ ਆਪ ਹੀ ਕਿਹਾ ਸੀ ਕਿ ਮੈਂ ਛੇ ਵਜੇ ਟੈਲੀਫੋਨ ਕਰਦਾ। ਮੈਂ ਤਾਂ ਨਹੀਂ ਕਿਹਾ ਕਿ ਮਾਨ ਸਾਹਿਬ ਤੁਸੀਂ ਇੰਨੀ ਜਲਦੀ ਸਾਨੂੰ ਦੱਸੋ। ਮਾਨ ਸਾਹਿਬ ਨੇ ਆਪ ਕਿਹਾ ਕਿ ਪੰਜ ਵਜੇ ਦੀ ਮੀਟਿੰਗ ਸੀ ਤੇ ਛੇ ਵਜੇ ਐਕਸ਼ਨ ਕਰਕੇ ਤੁਹਾਨੂੰ ਦੱਸਦੇ ਹਾਂ। ਜਦੋਂ ਪਰਿਵਾਰ ਨੂੰ ਇੱਕ ਮੁੱਖ ਮੰਤਰੀ ਦਾ ਚੇਅਰ 'ਤੇ ਬੈਠਾ ਵਿਅਕਤੀ ਕਹਿੰਦਾ, ਉਹ ਮਾਨ ਸਾਹਿਬ ਨਹੀਂ, ਉਹ ਮੁੱਖ ਮੰਤਰੀ ਦੀ ਕੁਰਸੀ ਬੋਲ ਰਹੀ ਸੀ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਦੱਸਾਂਗੇ, ਤੇ ਅਸੀਂ ਇੱਕ ਵਿਸ਼ਵਾਸ ਕੀਤਾ ਮਾਨ ਸਾਹਿਬ 'ਤੇ, ਤੇ ਆਸ ਤਾਂ ਬੰਦਾ ਰੱਖਦਾ ਹੀ ਹੈ ਨਾ ਜੀ। ਜਦੋਂ ਕੋਈ ਬੰਦਾ ਕਹਿੰਦਾ ਕਿ ਮੈਂ ਤੁਹਾਡੇ ਨਾਲ ਇਨਸਾਫ ਕਰੂੰਗਾ, ਤੁਸੀਂ ਚਿੰਤਾ ਬੇਫਿਕਰ ਹੋ ਕੇ ਜਾਓ। ਅਸੀਂ ਤਾਂ ਖੁਸ਼ ਹੋ ਗਏ। ਆ ਕੇ ਪਟਿਆਲੇ ਸਾਢੇ ਪੰਜ ਵਜੇ ਆ ਕੇ ਟੀ ਵੀ ਲਾ ਕੇ ਬੈਠ ਗਏ ਵੀ ਹੁਣ ਕੋਈ ਉੱਥੇ ਕੋਈ ਖਬਰ ਆਊਗੀ, ਹੁਣ ਕੋਈ ਖਬਰ ਆਊਗੀ। ਉਹ ਅੱਜ ਦੇਖ ਲਓ ਸ਼ਾਮ ਦੇ ਪੰਜ ਵੱਜ ਗਏ, ਚੌਵੀ ਘੰਟੇ ਹੋ ਗਏ।
ਸੋਢੀ ਸਾਹਿਬ ਦਫ਼ਤਰ ਦੇ ਵਿੱਚ ਬੈਠੇ ਆ, ਫੋਟੋਆਂ ਥੋੜੀ ਭਾਜਪਾ ਦੇ ਆਗੂਆਂ ਨਾਲ ਹੈਗੀਆਂ ਨੇ।
ਹਾਂਜੀ।
ਪਹਿਲਾਂ ਵੀ ਆਪਾਂ ਤੁਹਾਡੇ ਨਾਲ ਇੰਟਰਵਿਊ ਕੀਤੀ, ਤੁਸੀਂ ਕਿਹਾ ਸੀ ਮੈਂ ਕੇਂਦਰ ਤੱਕ ਗੱਲ ਪਹੁੰਚਾਤੀ ਜੀ, ਉਹਨਾਂ ਮੈਨੂੰ ਭਰੋਸਾ ਦਿੱਤਾ ਕੋਈ ਗੱਲ ਨਹੀਂ ਤੇਰੇ ਨਾਲ ਖੜੇ ਆ ਜੀ। ਤੇ ਹੁਣ ਵੀ ਤੁਸੀਂ ਇੰਟਰਵਿਊ ਤੋਂ ਪਹਿਲਾਂ ਮੇਰਾ ਜ਼ਿਕਰ ਕੀਤਾ ਵੀ ਅਮਿਤ ਸ਼ਾਹ ਨੂੰ ਮੈਂ ਚਿੱਠੀਆਂ ਲਿਖ ਚੁੱਕਿਆ ਵੀ ਭੇਜਤੀਆਂ ਨੇ। ਥੋੜਾ ਸਵਾਲ ਇਹ ਫੋਟੋਆਂ ਤੱਕ ਹੀ ਸੀਮਤ ਹੈ ਜਾਂ ਕੋਈ ਕਾਰਵਾਈ ਵੀ ਹੋਏਗੀ? ਸੈਂਟਰ ਸਰਕਾਰ ਕਹਿ ਸਕਦੀ ਹੈ ਪੰਜਾਬ ਸਰਕਾਰ ਨੂੰ ਸਾਡੇ ਐਦਾਂ ਹੋਇਆ ਜੀ ਆਰਮੀ ਦੇ ਅਫਸਰ ਦੇ ਨਾਲ।
ਦੇਖੋ, ਮੇਰੀ ਗੱਲ ਸੁਣੋ, ਮੈਂ ਇਹਨੂੰ ਕੋਈ ਪੋਲੀਟੀਕਲ ਸ਼ੇਪ ਨਹੀਂ ਦੇਣਾ ਚਾਹੁੰਦਾ।
ਜੀ
ਪਰਿਵਾਰਕ ਮਸਲਾ ਹੈਗਾ। ਮੈਨੂੰ ਸਾਰੇ ਪੋਲੀਟੀਕਲ ਲੀਡਰਸ ਦੇ ਫੋਨ ਵੀ ਆਏ ਨੇ, ਆਪਣੇ ਸੁਖਪਾਲ ਖਹਿਰਾ ਜੀ ਦਾ ਆਇਆ, ਬਿਕਰਮ ਮਜੀਠੀਆ ਦਾ ਤਾਂ ਦੂਜੇ ਤੀਜੇ ਦਿਨ ਆਉਂਦਾ ਹੀ ਰਹਿੰਦਾ, ਹਾਲ ਚਾਲ ਪੁੱਛਦੇ ਆ, ਬੜੇ ਚਿੰਤਾ ਕਰਦੇ ਆ ਪਰਿਵਾਰ ਦੀ।
ਜੀ
ਹੋਰ ਲੀਡਰਸ ਦਾ ਆਉਂਦਾ ਹੈਗਾ। ਲੇਕਿਨ ਗੱਲ ਹੈ ਕਿ ਜਿਹੜੀ ਚੀਜ਼ ਜਿਵੇਂ ਰਾਜਨਾਥ ਸਿੰਘ ਜੀ ਨੂੰ ਮਿਲ ਕੇ ਆਇਆ ਮੈਂ, ਰਾਜਨਾਥ ਸਿੰਘ ਜੀ ਨੇ ਬਹੁਤ ਸੋਹਣੇ ਤਰੀਕੇ ਗੱਲ ਸੁਣੀ। ਉਹਨਾਂ ਨੇ ਜਿੱਥੇ ਕਹਿਣਾ ਸੀ ਉਹ ਕਹਿ ਚੁੱਕੇ ਨੇ ਆਲਰੇਡੀ, ਕੈਮਰੇ ਦੇ ਅੱਗੇ ਦੱਸਣ ਦੀ ਲੋੜ ਨਹੀਂ ਹੈਗੀ। ਸਾਨੂੰ ਵੀਹ ਪੱਚੀ ਮਿੰਟ ਪਰਿਵਾਰ ਨੂੰ ਮਿਲੇ ਨੇ ਉਹ, ਪੂਰੀ ਉਹਨਾਂ ਨੇ ਗੱਲ, ਉਹਨਾਂ ਨੂੰ ਪਤਾ ਵੀ ਸੀ, ਉਹਨਾਂ ਨੇ ਸੁਣੀ ਵੀ ਕਰਨਲ ਸਾਹਿਬ ਬਾਠ ਸਾਹਿਬ ਨਾਲ ਬੈਠ ਕੇ, ਤੇ ਉਹਨਾਂ ਨੇ ਪੂਰਾ ਸਾਨੂੰ ਆਸ਼ਵਾਸਨ ਦਿੱਤਾ ਕਿ ਪੂਰੀ ਆਹ ਤੁਹਾਡੇ ਨਾਲ ਸੈਂਟਰ ਦੀ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ। ਤੇ ਗਵਰਨਰ ਸਾਹਿਬ ਨੇ ਵੀ ਪੂਰਾ ਸਾਡੇ ਨਾਲ ਸਾਥ ਦਿੱਤਾ, ਕਿਉਂਕਿ ਗਵਰਨਰ ਸਾਹਿਬ ਦੇ ਇੰਟਰਵਿਊ ਤੋਂ ਬਾਅਦ ਐਫ ਆਈ ਆਰ ਦਰਜ ਹੋਈ ਹੈ, ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੀ ਹੈ।
ਜੀ।
ਤੇ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਹੈ ਉਹ ਤਾਂ ਮੇਰੇ ਨਾਲ ਪੂਰਾ ਸਾਥ ਦੇ ਰਹੀ ਹੈ। ਉਹਦੇ ਸਿਰ 'ਤੇ ਤਾਂ ਮੈਨੂੰ ਕੋਈ ਅੱਜ ਹੱਥ ਨਹੀਂ ਲਾ ਪਾ ਰਿਹਾ। ਉਹਨਾਂ ਦੇ ਸਿਰ 'ਤੇ ਹੀ ਮੈਂ ਆਹ ਜਿਹੜੇ ਗਵਰਨਰ ਸਾਹਿਬ ਨੇ ਐਫ ਆਈ ਆਰ ਕਰਾਈ ਹੈ ਜਾਂ ਬਾਰਾਂ ਬੰਦੇ ਸਸਪੈਂਡ ਹੋਏ ਨੇ, ਆਹ ਜਿੱਥੇ ਆਰਮੀ ਦੀ ਸਪੋਰਟ ਵੀ ਸਾਨੂੰ ਹੈਗੀ ਹੈ, ਨੋ ਡਾਊਟ ਆਰਮੀ ਵੀ ਪੂਰੀ ਸਾਡੀ ਸਪੋਰਟ ਕਰ ਰਹੀ ਹੈ, ਅਤੇ ਉੱਧਰੋਂ ਜਿੱਥੇ ਜਿੱਥੇ ਮੈਨੂੰ ਪਾਰਟੀ ਲੋੜ ਹੈ, ਮੇਰੀ ਪਾਰਟੀ ਮੇਰੇ ਨਾਲ ਖੜ੍ਹੀ ਹੈ। ਕੋਈ ਐਸੀ ਮੈਨੂੰ ਇੱਕ ਪਰਸੈਂਟ ਵੀ ਕੋਈ ਕਮੀ ਦੀ ਪੇਸ਼ੀ ਦੀ ਲੋੜ।
ਪਰ ਪੰਜਾਬ ਭਾਜਪਾ ਥੋੜੀ ਸ਼ਾਂਤ ਨਜ਼ਰ ਆ ਰਹੀ ਹੈ ਇਸ ਮੈਟਰ ਨੂੰ ਲੈ ਕੇ ਜੀ।
ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਤੁਸੀਂ ਉਹ ਕਿਸੇ ਬੀਜੇਪੀ ਦੇ ਲੀਡਰ ਤੋਂ ਪੁੱਛੋ। ਮੈਨੂੰ ਵੀ ਇਸ ਚੀਜ਼ ਦਾ ਗਿਲਾ ਹੈਗਾ ਕਿ ਪੰਜਾਬ ਦੀ ਲੀਡਰਸ਼ਿਪ ਐਂ ਚੁੱਪ ਕਰਕੇ ਬੈਠੀ ਹੈ, ਜਿਵੇਂ ਕਿ ਆਹ ਗੁਰਤੇਜ ਢਿੱਲੋਂ ਦਾ ਮਸਲਾ, ਅਸੀਂ ਤਾਂ ਬੋਲਾਂਗੇ ਪੰਜਾਬ ਪੁਲਿਸ ਪਤਾ ਨਹੀਂ ਸਾਡੇ ਅਗੇਂਸਟ ਹੋ ਜੂਗੀ। ਆ ਤਾਂ ਐਂ ਡਰੇ ਬੈਠੇ ਨੇ, ਕਿਸੇ ਨੇ ਬੋਲਿਆ ਹੀ ਨਹੀਂ। ਮੈਂ ਤਾਂ ਆਪ ਹੈਰਾਨ ਹੈ। ਸਾਡੇ ਪਾਰਟੀ 'ਚ ਅਵਿਨਾਸ਼ ਰਾਏ ਖੰਨਾ ਜੀ ਹੈਗੇ, ਉਹਨਾਂ ਨੇ ਪੂਰਾ ਪਰਿਵਾਰ ਨੂੰ ਮਿਲ ਕੇ ਵੀ ਗਏ ਨੇ, ਗਵਰਨਰ ਸਾਹਿਬ ਤੋਂ ਵੀ ਸਮਾਂ ਲੈ ਕੇ ਦਿੱਤਾ ਉਹਨਾਂ ਨੇ, ਠੀਕ ਹੈ, ਰਾਜਨਾਥ ਸਿੰਘ ਜੀ ਤੋਂ ਵੀ ਸਮਾਂ ਲੈ ਕੇ ਦਿੱਤਾ, ਰੋਜ਼ ਹਾਲ ਚਾਲ ਸਵੇਰੇ ਸ਼ਾਮ ਪੁੱਛਦੇ ਵੀ ਨੇ। ਬਾਕੀ ਲੀਡਰਸ਼ਿਪ ਤਾਂ ਪਤਾ ਨਹੀਂ ਮੈਨੂੰ ਕਿੱਥੇ ਗੁਆਚੀ ਹੋਈ ਹੈ, ਮੈਨੂੰ ਤਾਂ ਆਪ ਸਮਝ ਤੋਂ ਬਾਹਰ ਹੈ।
ਸੋ ਪਰਿਵਾਰ ਦਾ ਅਗਲਾ ਸਟੈਪ ਕੀ ਰਹੇਗਾ ਜੀ? ਹੁਣ ਤਿੰਨ ਤਰੀਕ ਨੂੰ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ ਤੇ ਤੁਹਾਨੂੰ ਪਤਾ ਹੀ ਹੈ ਜਿਹੜੇ ਇੰਸਪੈਕਟਰ ਨੇ ਉਹਨਾਂ ਨੇ ਵੀ ਹਾਈ ਕੋਰਟ ਦਾ ਰੁਖ ਕਰ ਲਿਆ ਜੀ।
ਦੇਖੋ, ਅੱਜ ਮੈਨੂੰ ਪਤਾ ਲੱਗਿਆ ਰੌਣੀ ਸਿੰਘ ਨੇ ਆਪਣੀ ਐਂਟੀਸਪੇਟਰੀ ਬੇਲ ਲਾਈ ਹੈ। ਪੂਰੀ ਤਾਕਤ ਨਾਲ ਅਸੀਂ ਉਹਦਾ ਵਿਰੋਧ ਕਰਾਂਗੇ, ਕਿਉਂਕਿ ਉਹ ਦੋਸ਼ੀ ਹੈ, ਉਹਨੇ ਸਭ ਤੋਂ ਪਹਿਲਾਂ ਅਟੈਕ ਕਰਨ ਸਾਹਿਬ ਤੇ ਉਹਨੇ ਕੀਤਾ ਤੇ ਉਹਨੂੰ ਬਣਦੀ ਸਜ਼ਾ ਜਦੋਂ ਤੱਕ ਨਹੀਂ ਮਿਲਦੀ ਉਹਦਾ ਖਹਿੜਾ ਨਹੀਂ ਮੈਂ ਛੱਡਣ ਲੱਗਿਆ, ਚਾਹੇ ਹਾਈ ਕੋਰਟ ਭੱਜੇ, ਸੁਪਰੀਮ ਕੋਰਟ ਭੱਜੇ। ਦੋਸ਼ੀਆਂ ਨੂੰ ਸਜ਼ਾ ਬਗੈਰ ਬਗੈਰ ਗੁਰਤੇਜ ਢਿੱਲੋਂ ਨਾ ਆਪ ਬੈਠੂਗਾ ਨਾ ਉਹਨਾਂ ਨੂੰ ਬੈਠਣ ਦੇਣਾ ਮੈਂ, ਆ ਕਲੀਅਰ ਹੈ।
ਧੰਨਵਾਦ।
ਹਾਂ।
ਸੋ ਜਿੱਦਾਂ ਕਿ ਬੇਬਾਕੀ ਦੇ ਨਾਲ ਗੁਰਤੇਜ ਸਿੰਘ ਢਿੱਲੋਂ ਬੋਲਦੇ ਹੋਏ ਨਜ਼ਰ ਆਉਂਦੇ ਨੇ ਤੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ। ਉਹਨਾਂ ਵੱਲੋਂ ਜਿੱਥੇ ਕਈ ਸਵਾਲ ਖੜੇ ਕੀਤੇ ਗਏ ਨੇ, ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੌਵੀ ਘੰਟੇ ਤੋਂ ਬਾਅਦ ਵੀ ਪਰਿਵਾਰ ਦੀ ਬਾਂਹ ਫੜਦੇ ਨੇ ਜਾਂ ਇਸ ਤਰ੍ਹਾਂ ਸਿਲਸਿਲਾ ਚੱਲਦਾ ਰਹੇਗਾ ਜਾਂ ਸੀਬੀਆਈ ਜਾਂਚ ਕਰੇਗੀ ਜਾਂ ਸਿੱਟ ਦੇ ਮੂਹਰੇ ਪੇਸ਼ ਹੋਣਗੇ। ਕਈ ਸਵਾਲ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।